ਸਵਾਗਤ ਆ ਦੋਸਤੋ Kirpa Dairy Farm ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਦੋਸਤੋ ਆਪਾਂ ਲਾਈਵ ਕਰਨ ਜਾ ਰਹੇ ਹਾਂ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਦੋਸਤੋ ਪੈਂਦਾ ਮੋਗਾ। ਅੱਗੇ ਵੀ ਆਪਾਂ ਕਾਫੀ ਲਾਈਵ ਕਰੇ ਆ ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਤਿੰਨ ਨਗ ਦਿਖਾਵਾਂਗੇ ਜਿਹੜੇ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ। ਤਿੰਨੇ ਨਗ ਜਿਹੜੇ ਆ ਗਏ ਦੋਸਤੋ ਸੂਏ ਸਵਾਏ। ਖਾਸ ਗੱਲ ਆ ਵੀ ਇੱਕ ਦੇ ਮਗਰ ਵੱਛੀ ਵੀ ਆਉਣ ਵਾਲੀ ਆ। ਡਿਟੇਲ ਇਨਫੋਰਮੇਸ਼ਨ ਆਪਾਂ ਪੂਰੀ ਮਾਲਕ ਤੋਂ ਲੈ ਦਾਂਗੇ। ਹਰ ਵਾਰੀ ਬੇਨਤੀ ਹੁੰਦੀ ਹੈ ਵੀ ਸੂਏ ਸਵਾਏ ਨਗ ਘੱਟੋ ਘੱਟ ਦੋ ਡੰਗ ਤੁਸੀਂ ਚੋ ਸਕਦੇ ਹੋ, ਤਸੱਲੀ ਵਰਕ ਕਰਨਾ ਤੁਹਾਡਾ ਹੱਕ ਬਣਦਾ। ਬਾਕੀ ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ। ਲਾਈਵ ਆਪਾਂ ਅੱਗੇ ਪਹਿਲਾਂ ਵੀ ਲੈ ਕੇ ਆਉਣੇ ਰਹਿੰਦੇ ਆ ਤੇ ਨਾਲ ਨਾਲ ਜਿਹੜੇ ਵੀਰ ਸੱਜਣ ਜੁੜਨਗੇ ਕਮੈਂਟ ਕਰਕੇ ਜ਼ਰੂਰ ਦੱਸੀ ਚੱਲੋ ਵੀ ਕਿਹੜੇ ਕਿਹੜੇ ਵੀਰ ਕਿੱਥੋਂ ਜੁੜੇ ਹੋਏ ਆ ਤੇ ਕਿੱਥੋਂ ਕਿੱਥੋਂ ਦੇਖ ਰਹੇ ਆ, ਤਾਂ ਕਿ ਇਹਦੇ ਨਾਲ ਲਾਈਵ ਦਾ ਆਪਾਂ ਨੂੰ ਗੱਲਾਂ ਬਾਤਾਂ 'ਚ ਪਤਾ ਲੱਗ ਜੇ ਵੀ ਕਿਹੜੇ ਵੀਰ ਕਿੱਥੋਂ ਦੇਖ ਰਹੇ ਆ। ਬਾਕੀ ਜਾਣਕਾਰੀ ਆਪਾਂ ਮਾਲਕ ਤੋਂ ਲੈ ਲਾਂਗੇ। ਲਾਈਕ ਜ਼ਰੂਰ ਕਰ ਦਿਆ ਕਰੋ। ਬਾਕੀ ਗੱਲਾਂ ਬਾਤਾਂ ਆਪਾਂ ਮਾਲਕ ਨਾਲ ਕਰ ਲੈਂਦੇ ਹਾਂ। ਤੇ ਪਿੰਡ ਇੱਕ ਵਾਰੀ ਫੇਰ ਕੰਫਰਮ ਕਰਵਾ ਦਈਏ, ਪਿੰਡ ਬਾਈ ਦਾ ਆ ਗਿਆ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਦੋਸਤੋ ਮੋਗਾ ਰਹਿੰਦਾ। ਦੂਜੇ ਪਾਸੇ ਜੇ ਗੱਲ ਕਰੀਏ ਭਗਤਾ ਭਾਈ ਕਾ, ਬਠਿੰਡੇ ਜ਼ਿਲ੍ਹੇ ਦਾ ਪਿੰਡ, ਉਹ ਵੀ ਇਹਦੇ ਨੇੜੇ ਆ ਜਾਂਦਾ। ਬਾਕੀ ਜਾਣਕਾਰੀ ਆਪਾਂ ਮਾਲਕ ਤੋਂ ਲੈਣੇ ਆ ਤੇ ਨੰਬਰ ਜਿਹੜਾ ਬਾਈ ਦਾ ਟਾਈਟਲ ਦੇ ਵਿੱਚ ਦਿੱਤਾ ਹੋਇਆ, ਬਾਕੀ ਨੰਬਰ ਬਾਈ ਬੋਲ ਵੀ ਦੇਊਗਾ। ਆ ਜੀ ਬਾਈ ਕਰਾ। ਸਤਿ ਸ਼੍ਰੀ ਅਕਾਲ ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦੇ ਬਈ।
ਸਤਿ ਸ਼੍ਰੀ ਅਕਾਲ ਜੀ। ਨਾਮ ਹੈਪੀ ਬਾਈ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ।
ਠੀਕ ਆ, ਮੋਬਾਈਲ ਨੰਬਰ ਬੋਲ ਦੀ ਬਾਈ।
94659 6297।
ਠੀਕ ਆ, ਨੰਬਰ ਦੋਸਤੋ ਜਿਵੇਂ ਬਾਈ ਨੇ ਆਪਾਂ ਗੱਲ ਕਰੀ ਸੀਗੀ ਟਾਈਟਲ ਦੇ ਵਿੱਚ ਚੱਲੀ ਜਾਂਦਾ ਤੇ ਬਾਕੀ ਬਾਈ ਨੇ ਬੋਲ ਵੀ ਦਿੱਤਾ। ਮਨਦੀਪ ਸਿੱਧੂ ਬਾਈ ਦੇਖ ਰਿਹਾ ਮੈਲਬੌਰਨ ਆਸਟ੍ਰੇਲੀਆ ਤੋਂ, ਧੰਨਵਾਦ ਬਾਈ ਜਿਹੜੇ ਵੀਰ ਦੇਖ ਰਹੇ ਆਸਟ੍ਰੇਲੀਆ ਤੋਂ। ਤੇ ਹੋ ਸਕਦਾ ਨੈਟਵਰਕ ਦੀ ਕਮੀ ਕਰਕੇ ਤੁਹਾਡੇ ਜਿਹੜੇ ਕਮੈਂਟ ਆ ਮੇਰੇ ਕੋਲੇ ਲੇਟ ਆਉਂਦੀ ਹੋਵੇ ਚੈਟ ਤੇ, ਹੋ ਸਕਦਾ ਮੈਂ ਲੇਟ ਰਿਪਲਾਈ ਕਰਾਂ, ਉਹਦੇ ਲਈ ਮਾਫੀ ਚਾਹਾਂਗੇ। ਬਾਕੀ ਡਿਟੇਲ ਆਪਾਂ ਲੈਂਦੇ ਚੱਲਾਂਗੇ ਬਾਈ ਤੋਂ। ਬਾਈ ਇੱਕ ਨੰਬਰ ਤੋਂ ਆਪਾਂ ਸ਼ੁਰੂ ਕਰ ਲਈਏ ਵੀ ਕੀ ਡਿਟੇਲ ਆ, ਕਿੰਨਵਾਂ ਸੂਆ ਤੇ ਕਦੋਂ ਦੀ ਸੂਈ ਵੀ ਆ ਬਾਈ ਇਹ?
ਇਹ ਵੈੜ ਦੂਜਾ ਸੂਆ ਬਾਈ, 14 ਤੋਂ 15 ਦਿਨ ਦੀ ਸੂਈ ਵੀ ਆ।
ਹੂੰ ਹੂੰ
18 ਕਿਲੋ ਕੰਡੇ ਲਵਾਵਾਂ ਦਾ ਦੁੱਧ ਤਿਆਰ ਆ ਦੋਨਾਂ ਟਾਈਮਾਂ ਦਾ।
ਦੋਨਾਂ ਟਾਈਮਾਂ ਦਾ। ਠੀਕ ਆ, ਦੋ ਟਾਈਮ ਅਗਲਾ ਚਵਾਈ ਕਰ ਸਕਦਾ ਬਾਈ।
ਭਾਵੇਂ ਬਾਈ ਵਾਲਾ 10 ਡਾਂਗ ਕਰੇ ਜਿਹਨੇ ਪੈਸੇ ਲਾਉਣੇ।
ਠੀਕ ਆ, ਤੇ ਥਣਾ ਥੁਣਾ ਦੀ ਚਵਾ ਪਸਮਾ ਦੀ ਕਿਵੇਂ ਰਹਿਣ ਵਾਲੀ ਆ?
ਥਣਾਂ ਦੀ ਬਾਈ ਓਕੇ ਰਿਪੋਰਟ ਹੋਊਗੀ।
ਓਕੇ ਰਿਪੋਰਟ ਹੋਊਗੀ।
ਹਾਂ,
ਠੀਕ ਆ, ਤੋਰੀਂ ਬਈ ਮਾੜਾ ਜਿਹਾ ਕਢਾ ਦੀ। ਮਗਰ ਕੀ ਆ ਗਿਆ ਇਹਦੇ ਸੱਚ?
ਮਗਰ ਇਹਦੇ ਵੱਛੀ ਵੀਰੇ,
ਮਗਰ ਵੱਛੀ ਆ ਗਈ। ਠੀਕ ਆ, ਤੇ ਵੱਛੀ ਬਈ ਕਿਹੜੇ ਸੀਮਨ ਦੀ ਆ?
ਡੈਨਮਾਰਕ ਦੀ ਵੀਰੇ।
ਡੈਨਮਾਰਕ ਦੀ ਆ। ਠੀਕ ਆ, ਲਓ ਦੋਸਤੋ ਇਧਰਲੇ ਪਾਸੇ ਪਹਿਲਾਂ ਤੁਸੀਂ ਢਾਂਚਾ ਚੈੱਕ ਕਰੋ। ਆ ਇਹਦੇ ਮਗਰ ਆ ਗਈ ਵੱਛੀ, ਵੱਛੀ ਵੀ ਮਗਰ ਦੋਸਤੋ ਆ ਗਈ ਚੰਗੀ। ਤੇ ਬਾਕੀ ਹੁਣ ਤੁਹਾਨੂੰ ਤੋਰਾ ਦਿਖਾਉਣਾ। 14-15 ਦਿਨ ਹੋ ਗਏ ਇਹਨੂੰ ਸੂਈ ਨੂੰ। ਦੁੱਧ ਜਿਹੜਾ ਦੋਸਤੋ ਇਸ ਟਾਈਮ ਜਿਹੜਾ ਦੋਨਾਂ ਟਾਈਮਾਂ ਦਾ, ਦੋ ਟਾਈਮ ਤਿੰਨ ਟਾਈਮ ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਕਰਨ ਵਾਲਾ, 18 ਲੀਟਰ ਹਾਜ਼ਰ ਆ ਦੋਨਾਂ ਟਾਈਮਾਂ ਦਾ। ਜਿੰਨਾ ਟਾਈਮ ਤੁਹਾਡਾ ਜੀ ਕਰਦਾ ਓਨਾ ਟਾਈਮ ਤੁਸੀਂ ਤਸੱਲੀ ਚੈੱਕ ਕਰ ਸਕਦੇ ਹੋ। ਤੇ ਬਾਕੀ ਢਾਂਚਾ ਤੁਸੀਂ ਇਹਦਾ ਚੈੱਕ ਕਰ ਲਓ। ਕੱਦ ਕਾਠ ਦੋਸਤੋ ਛੋਟਾ ਨਾ ਸਮਝੋ, ਮਾਲਕਾਂ ਦੇ ਕੱਦ ਕਾਠ ਤੋਂ ਤੁਹਾਨੂੰ ਆਈਡੀਆ ਹੋ ਜਾਊਗਾ, ਕੱਦ ਕਾਠ ਇਹਦਾ ਵੱਡਾ ਆ ਗਿਆ। live video ਚੱਲ ਰਹੀ ਹੈ ਦੋਸਤੋ। ਗੁਰਤੇਜ ਸਿੰਘ ਬਰਾੜ ਜੁੜੇ ਹੋਏ ਆ, ਧੰਨਵਾਦ ਬਾਈ ਗੁਰਤੇਜ ਸਿੰਘ ਬਰਾੜ। ਆਪਣਾ ਏਰੀਆ ਜ਼ਰੂਰ ਦੱਸਿਆ ਕਰੋ ਦੋਸਤੋ, ਕਿਹੜੇ ਏਰੀਏ 'ਚ ਤੁਸੀਂ ਜੁੜੇ ਹੋਏ ਆ ਤੇ live video ਤੁਸੀਂ ਆਪਣੀ ਦੇਖ ਰਹੇ ਹੋ। ਇੱਕ ਇਟਲੀ ਤੋਂ ਵੀਰ ਵੀ ਜੁੜ ਗਿਆ, ਧੰਨਵਾਦ ਬਾਈ ਇਟਲੀ ਵਾਲੇ। ਤੇ ਚਾਰ ਹੀ ਥਣ ਆ ਗਏ ਦੋਸਤੋ, ਕੋਈ ਫੋੜ ਛਾਂ ਨਹੀਂ ਗੀ।
18 ਲੀਟਰ ਦੁੱਧ ਤੇ ਪਲੱਸ ਪੁਆਇੰਟ ਮਗਰ ਆ ਗਈ ਇਹਦੇ ਵੱਛੀ। ਮੁੱਲ ਵੀਡੀਓ ਦੇ ਵਿੱਚ ਹੀ ਰਹੂਗਾ, ਮੁੱਲ ਆਪਾਂ ਕਰਵਾ ਦਾਂਗੇ। ਮੁੱਲ ਤੁਸੀਂ ਦੱਸੋ ਵੀ ਮੁੱਲ ਬਾਈ ਦੇ ਕਿੱਦਾਂ ਲੱਗੇ। ਵੈਸੇ ਇੱਕ ਗੱਲ ਤੁਹਾਨੂੰ ਹੋਰ ਨੋਟ ਕਰਵਾ ਦਈਏ, ਪਹਿਲਾਂ ਵੀ ਬਾਈ ਦੀਆਂ ਵੀਡੀਓ ਆਉਂਦੀਆਂ ਰਹਿੰਦੀਆਂ। ਗੁਰਤੇਜ ਸਿੰਘ ਬਾਈ ਜੁੜੇ ਹੋਏ ਮਾੜੀ ਤੋਂ, ਧੰਨਵਾਦ ਬਾਈ ਗੁਰਤੇਜ, ਮਾੜੀ ਤੋਂ ਵੀਰ ਦੇਖ ਰਹੇ। ਮਾੜੀ ਜਿਹੜਾ ਸੁਖਾਨੰਦ ਦੇ ਲਾਗੇ ਦਾ ਪਿੰਡ ਹੀ ਆ ਗਿਆ। ਤੇ ਬਈ ਇਹਦੇ ਮੁੱਲ ਦੀ ਗੱਲਬਾਤ ਕਰੀਏ ਤੇ ਫਿਰ ਉਹਨਾਂ ਦਾ ਮੁੱਲ ਕੀ ਰਹੂਗਾ?
63,000 ਰੁਪਇਆ ਬਾਈ।
63,000 ਰੁਪਿਆ, ਬਾਕੀ ਮਾਣ ਤਾਣ ਵੀ ਹੋ ਜਾਊਗਾ।
ਮਾਣ ਤਾਨ ਕਰਾਂਗੇ ਬਾਈ ਆਏ ਗਏ ਭੈਣ ਭਰਾ ਦਾ।
ਠੀਕ ਆ, 63,000 ਦੋਸਤੋ ਡਿਮਾਂਡ ਆ, ਬਾਕੀ ਮਾਣ ਤਾਨ ਜ਼ਰੂਰ ਹੋ ਜਾਊਗਾ। ਤੇ ਕੱਦ ਕਾਠ ਜਿਹੜਾ ਤੁਸੀਂ ਬਾਈ ਦੇ ਕੱਦ ਕਾਠ ਤੋਂ ਆਈਡੀਆ ਲਾ ਸਕਦੇ ਹੋ। ਮਗਰ ਆ ਗਈ ਵੱਛੀ, 18 ਲੀਟਰ ਹਾਜ਼ਰਾ ਦੋਨਾਂ ਟਾਈਮਾਂ ਦਾ, 2 ਟਾਈਮ 3 ਟਾਈਮ ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਕਰੋ। ਜੈ ਡਿਮਾਂਡ ਆ। ਬਾਕੀ ਨੰਬਰ ਹੁਣ ਜਿਹੜਾ ਟਾਈਟਲ ਦੇ ਵਿੱਚ ਦਿੱਤਾ ਹੋਇਆ, ਹਰ ਵਾਰੀ ਨੰਬਰ ਦੋਸਤੋ ਪੁੱਛਣਾ ਜ਼ਰੂਰੀ ਹੈ ਕਿਉਂਕਿ ਸਕਰੀਨ ਤੇ ਲਾਈਵ 'ਚ ਨੰਬਰ ਨਹੀਂ ਚਲਾਇਆ ਆਪਾਂ। ਤੇ ਨੰਬਰ ਇੱਕ ਵਾਰੀ ਬਾਈ ਫਿਰ ਦੱਸ ਦੀ।
94659 ਵੀਰੇ 62397।
ਠੀਕ ਆ, ਨੰਬਰ ਬਾਈ ਨੇ ਫਿਰ ਬੋਲਤਾ। ਤੇ ਜਸਵਿੰਦਰ ਕੌਰ ਭੈਣ ਜੁੜੇ ਹੋਏ ਆ ਕੈਨੇਡਾ ਤੋਂ, ਧੰਨਵਾਦ ਸਾਰਿਆਂ ਦੇ ਜਿਹੜੇ ਵੀਰ ਆਪਾਂ ਦੇਖ ਰਹੇ। 2 ਨੰਬਰ ਵੱਲ ਚੱਲ ਗਏ ਆਪਾਂ ਹੁਣ।
2 ਨੰਬਰ ਵੀਰੇ ਪਹਿਲਾ ਸੂਆ ਵੈੜ ਆ, ਸੂਈ ਸਾਈ ਦਾ ਆਪਾਂ ਨੂੰ ਪਤਾ ਨਹੀਂ ਗਿਆ, ਵੈਸੇ ਅਗਲੇ ਦੱਸਣ ਮੁਤਾਬਕ 2 ਤੋਂ 3 ਮਹੀਨੇ ਹੋ ਗਏ।
ਹੂੰ ਹੂੰ ਹੂੰ
ਇਹ ਥੱਲੇ 10 ਕਿਲੋ ਦੁੱਧ ਆ, ਦੋਨਾਂ ਟਾਈਮਾਂ 9 ਕਿਲੋ ਸੌਦਾ ਕਰਾਂਗੇ, ਦੁੱਧ 10 ਹੀ ਨਿਕਲੂਗਾ।
ਠੀਕ ਆ, ਦੋਨਾਂ ਟਾਈਮਾਂ ਦਾ। ਠੀਕ ਆ,
ਠੰਡੀ ਸੀਲ ਦੀ ਗਾਰੰਟੀ, ਉਹ ਥਣਾਂ ਦੀ ਗਾਰੰਟੀ, ਉਹ ਭੂਰ ਛਾਲੇ ਗੱਠ ਮਰੋੜ ਤਿੰਨਾਂ ਪਾਸੋਂ ਦੀ ਗਾਰੰਟੀ ਉਹ ਥਣਾਂ ਦੀ।
ਠੀਕ ਆ। ਤੇ 9 ਮੰਨ ਕੇ 2 ਟਾਈਮ 3 ਟਾਈਮ ਜਿੰਨਾ ਟਾਈਮ ਜੀ ਕਰਦਾ ਅਗਲਾ ਤਸੱਲੀ ਕਰ ਲੇ।
ਬਈ ਅਗਲੇ ਦਾ ਆਉਣਾ ਫਰਜ਼ ਬਣਦਾ।
ਹਾਂ
ਆਪਾਂ ਵਾਰ-ਵਾਰ ਕਹਿੰਦੇ ਹੁੰਦੇ ਆਪਣੇ ਵੱਲੋਂ ਬਈ 10 ਡਾਂਗ ਕਰੋ ਜਿਹਨੇ ਪੈਸੇ ਲਾਉਣੇ।
ਠੀਕ ਆ, ਸਹੀ ਆ। ਤੇ ਤੋਰੀ ਬਈ ਮਾੜਾ ਜਿਹਾ ਇਹਦਾ ਵੀ ਕਢਾ ਦੀ ਗੇੜਾ। ਇਹ ਪਹਿਲਾ ਸੂਆ ਹਨਾ ਬਈ?
ਪਹਿਲਾ ਸੂਆ ਵੀਰੇ।
ਪਹਿਲਾ ਸੂਆ, ਨਵਾਂ ਹਾਣ ਤੇ ਤੋਕੜੀ ਹੈ ਕੱਲੀ?
ਹਾਂ ਤੋਕੜ ਵੀਰੇ।
ਕੱਲੀ ਤੋਕੜ ਆ। ਲਓ ਦੋਸਤੋ 10 ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ। ਪਹਿਲਾ ਸੂਆ, ਨਵਾਂ ਹਾਣ, ਨਵੇਂ ਹਾਣ ਦੀ ਵੀ ਦੋਸਤੋ ਜ਼ਿਆਦਾ ਡਿਮਾਂਡ ਰਹਿੰਦੀ ਆ। ਬਾਕੀ ਜਿਹੜੇ ਵੀਰ ਦੇਖਦਾ ਕਾਫੀ ਜਣੇ ਰਹੇ ਆ, 40 ਜਣੇ ਜਿਹੜੇ ਦੋਸਤੋ ਲਾਈਵ ਨਾਲ ਜੁੜ ਚੁੱਕੇ ਆ। ਆਪਣਾ ਏਰੀਆ ਜ਼ਰੂਰ ਦੱਸਿਆ ਕਰੋ ਵੀ ਤਾਂ ਕਿ ਗੱਲਾਂ ਬਾਤਾਂ ਕਰ ਰਹੇ ਆ। ਜੱਸੀ ਸਿੱਧੂ ਨਿਊਯਾਰਕ ਅਮਰੀਕਾ ਤੋਂ ਜੁੜੇ ਹੋਏ ਨੇ। 10 ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ, ਕੱਲੀ ਤੋਂ ਦੋਸਤੋ। ਦੁੱਧ ਜਿੰਨਾ ਬਾਈ ਦੱਸਦਾ ਬਾਈ ਨਾ, ਜਿੰਨਾ ਟਾਈਮ ਤੁਹਾਡਾ ਜੀ ਕਰਦਾ, 2 ਟਾਈਮ 3 ਟਾਈਮ, ਉਹ ਤੁਹਾਡਾ ਹੱਕ ਆ, ਤਸੱਲੀ ਕਰ ਸਕਦੇ ਹੋ। ਚਾਰ ਹੀ ਥਣ ਆ ਤੇ ਕੋਈ ਫੋੜਛਾ ਨਹੀਂ। ਫਿਕਸ ਜੇ ਹਵਾਨੇ ਦੀ ਇਹ ਹੈਗੀ। ਤੇ ਬਾਕੀ ਵਜਨ ਜਾਨ ਵੀ ਦੋਸਤੋ ਇਹਦੇ ਵਿੱਚ ਚੰਗੀ ਹੈ, ਲੱਸੀ ਫਿੱਕੀ ਨਾ ਸਮਝ ਲਿਓ। ਬਾਕੀ ਸਾਫ਼ ਲਾਈਵ ਚੱਲ ਰਿਹਾ, ਇਹਦੇ ਵਿੱਚ ਤੁਹਾਨੂੰ ਸਾਫ਼ ਪਤਾ ਲੱਗ ਜੂਗਾ। ਗੁਰਪ੍ਰਕਾਸ਼ ਧਾਲੀਵਾਲ ਵੀਰ ਜੁੜਿਆ ਹੋਇਆ ਹੈਗਾ ਮਾੜੀ ਮੁਸਤਫਾ ਤੋਂ। ਲਓ ਦੋਸਤੋ ਹਵਾਨਾ ਤੁਹਾਨੂੰ ਆਪਾਂ ਨੇੜੇ ਤੋਂ ਦਿਖਾਉਂਦੇ ਹਾਂ, ਮੁੱਲ ਵੀਡੀਓ ਦੇ ਵਿੱਚ ਹੀ ਰਹਿਣੇ ਤੇ ਮੁੱਲ ਦੱਸਿਓ ਬਾਈ ਇਹਨੇ ਕਿਵੇਂ ਕਰੇ ਆ, ਉਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿੰਦੇ। ਬਾਈ ਇਹਦਾ ਮੁੱਲ ਬਾਈ ਕਿਵੇਂ ਰਹੂਗਾ?
ਇਹਦਾ ਮੁੱਲ ਵੀਰੇ 33,000 ਚ ਮਾਣ ਤਾਣ ਹੋਊਗਾ।
ਮਾਣ ਤਾਣ ਹੋ ਜਾਊਗਾ, ਠੀਕ ਆ।
ਹਾਂ ਇੱਕ ਗੱਲ ਹੋਰ ਆਫਰ ਆ ਦੀਵਾਲੀ ਤੇ, ਜੇ ਕੋਈ ਜੋੜਾ ਕੋਈ ਭਰਾ ਲੈਂਦਾ ਜਿੱਥੇ ਆਪਾਂ ਮੰਨ ਲਾ ਆਪਣੇ ਸੌਦੇ ਰਲਦੇ ਰਲਦੇ ਆ, ਉਹਦੇ ਵਿੱਚ ਆਪਾਂ 1000 ਰੁਪਇਆ ਆਪਦੇ ਪੱਲੋਂ ਛੱਡਾਂਗੇ, ਸੌਦੇ ਰਲਿਆਂ ਚੋਂ ਛੱਡਾਂਗੇ ਉਹ ਤਾਂ।
ਹਾਂ ਠੀਕ ਆ, ਠੀਕ ਆ, ਜਿੰਨੇ ਦਾ ਵੀ ਰਲ ਗਿਆ ਸੌਦਾ
ਹਾਂ ਜਿਹਨੇ ਜੇ ਕੋਈ ਜੋੜਾ ਲੈਂਦਾ।
ਜੇ ਕੋਈ ਜੋੜਾ ਲੈਂਦਾ। ਠੀਕ ਹੈ। ਲਓ ਦੋਸਤੋ ਇੱਕ ਦੀਵਾਲੀ ਦਾ ਆਫਰ ਬਾਈ ਦਾ ਵੀ ਜਿੰਨੇ ਦਾ ਤੁਹਾਡਾ ਸੌਦਾ ਰਲ ਗਿਆ, ਇਹ ਨਹੀਂ ਵੀ ਮੁੱਲ ਇਹਦਾ 33,000 ਆ ਬਾਈ ਨੇ 33 ਹੀ ਲੈਣਾ। ਜਿੱਥੇ ਤੁਹਾਡਾ ਸੌਦਾ ਰਲੂਗਾ ਕਿਸੇ ਵੀ ਦੋ ਨਗਾਂ ਦਾ ਤੇ ਉਹਦੇ ਵਿੱਚੋਂ ਫੇਰ ਵੀ 1000 ਦਾ ਮਾਣ ਤਾਣ ਬਾਈ ਦਾ ਵੀ ਕਰ ਦਾਂਗੇ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾਣੇ, ਉੱਥੋਂ ਤੁਸੀਂ ਦੁੱਧ ਦੀ ਜੱਜਮੈਂਟ ਲਾ ਸਕਦੇ ਹੋ। ਬਾਈ ਲਾਈਵ ਚੱਲ ਰਿਹਾ, ਜਿਵੇਂ ਆਪਾਂ ਤੁਹਾਨੂੰ ਪਤਾ ਵੀ ਲਾਈਵ ਦੇ ਵਾਰ-ਵਾਰ ਆਪਾਂ ਨੂੰ ਨੰਬਰ ਵੀ ਰਿਪੀਟ ਕਰਨਾ ਪੈਂਦਾ ਤੇ ਪਿੰਡ ਵੀ ਰਿਪੀਟ ਆਪਾਂ ਕਰ ਦਿੰਦੇ ਆ। ਪਿੰਡ ਬਾਈ ਦਾ ਸੁਖਾਨੰਦ, ਜਿਹੜੇ ਵੀਰ ਬਾਅਦ ਚ ਜੁੜੇ ਆ ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਇੱਕ ਵਾਰੀ ਨੰਬਰ ਫੇਰ ਬੋਲ ਦਈਏ ਆਪਣਾ।
94659 62397।
ਠੀਕ ਆ, ਬਾਕੀ ਨੰਬਰ ਦੋਸਤੋ ਟਾਈਟਲ ਦੇ ਵਿੱਚ ਵੀ ਦਿੱਤਾ ਹੋਇਆ, ਜਿਹੜਾ ਤੁਸੀਂ ਉੱਪਰ ਵੇਖੋਗੇ ਪੰਜਾਬੀ ਚ ਲਿਖਿਆ ਹੋਇਆ ਨੰਬਰ। ਤੇ ਅੱਗੇ ਚੱਲ ਗਏ ਆਪਾਂ 3 ਨੰਬਰ ਵੱਲ ਬਈ।
3 ਨੰਬਰ ਬਾਈ, ਇਹ ਵੀ ਪਹਿਲਾ ਸੂਆ ਵੈੜ ਆ। ਇਹ ਵੈੜ ਅੱਜ ਹੀਟ ਚ ਆ, ਦੁੱਧ ਇਹਦੇ ਥੱਲੇ ਸੀਗਾ 10 ਕਿਲੋ, 8 ਕਿਲੋ ਦਾ ਸੌਦਾ ਹੀ ਕਰਾਂਗੇ।
ਹਾਂਜੀ, ਠੀਕ ਆ,
ਠੀਕ ਆ, ਸੀਮਨ ਆਪਾਂ ਕੱਲ ਨੂੰ ਲਵਾ ਦਾਂਗੇ, ਜੇ ਕਿਹੜਾ ਸੌਦਾ ਰਲਦਾ ਭੈਣ ਭਾਈ ਅਗਲਾ ਆਪੇ ਲਵਾ ਲੇ।
ਠੀਕ ਆ,
ਇਹਦੇ ਥਣਾਂ ਦੇ ਵੀਰੇ ਸੁੱਕੇ ਮੂੰਹ ਗਿਆ, ਪਹਿਲਾਂ ਦੱਸ ਦੇਣਾ, ਕੋਈ ਇਹਨੂੰ ਤਕਲੀਫ ਨਹੀਂ, ਉਹ ਤੋਂ ਥਣ ਸਾਫ਼ ਹੋ ਜਾਣੇ ਆ, ਕੋਈ ਇਹਨੂੰ ਕੋਈ ਖਿਆਈ ਨਹੀਂ, ਕੋਈ ਭੂਰ ਸ਼ਰਲਾ ਥਣ ਨਹੀਂ, ਕੋਈ ਗੱਠ ਮਰੋੜ ਨਹੀਂ, ਕੋਈ ਥਣ ਘੱਟ ਵੱਧ ਨਹੀਂ, ਉਹ ਆਪਣੀ ਗਾਰੰਟੀ ਹੋਊਗੀ।
ਠੀਕ ਆ, ਠੀਕ ਆ, ਉਹ ਗਰੰਟੀ ਹੋਊਗੀ। ਠੀਕ ਆ। ਲਓ ਦੋਸਤੋ, ਇਹ ਆਪਾਂ ਪਹਿਲਾਂ ਹੀ ਦਿਖਾ ਦਿੰਦੇ ਹਾਂ ਥਣਾਂ ਤੇ ਬਾਈ ਦੱਸਦਾ ਵੀ ਇਹਦੇ ਸੁੱਕੇ ਮੌਕੇ ਹੈਗੇ ਆ।
ਸੁੱਕੇ ਮੂੰਹ ਕਹਿੰਦੇ ਸ਼ੈੱਟ ਹੋ ਜਾਂਦੀ ਉਹ ਚੀਜ਼ ਆ।
ਠੀਕ ਆ, ਉਹ ਤੁਹਾਨੂੰ ਸਾਹਮਣੇ ਸਕਰੀਨ ਤੇ ਦਿਖਦੇ ਹੋਣੇ। ਦੁੱਧ ਬਾਈ ਦੱਸਦਾ ਵੀ ਇਹਦੇ ਥੱਲੇ 10 ਲੀਟਰ ਸੀਗਾ, ਔਨ ਹੀਟ ਆ, 8 ਲੀਟਰ ਮੰਨ ਕੇ 2 ਟਾਈਮ 3 ਟਾਈਮ ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਕਰ ਲਓ। ਤੋਰੀ ਬਈ, ਇਹ ਵੀ ਮਾੜਾ ਤੋਕੜ ਆ ਗਈ ਹੈ ਨਾ ਕੱਲੀ।
ਤੋਕੜ ਵੀਰੇ।
ਠੀਕ ਆ, ਇਹ ਵੀ ਕੱਲੀ ਤੋਕੜ ਆ ਗਈ ਦੋਸਤੋ। ਤੇ ਬਾਕੀ ਤੁਸੀਂ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ ਇਸ ਟਾਈਮ ਔਨ ਹੀਟ ਆ। ਦੁੱਧ ਬਾਈ ਦਾ 10 ਲੀਟਰ ਹੀ ਦੱਸਦਾ ਸੀਗਾ, ਪਰ 8 ਲੀਟਰ ਹਾਜ਼ਰਾ ਦੋਨਾਂ ਟਾਈਮਾਂ ਦਾ, 2 ਟਾਈਮ 3 ਟਾਈਮ ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਤੁਸੀਂ ਕਰ ਲਓਗੇ। ਲਾਈਕ ਜ਼ਰੂਰ ਕਰ ਦਿਆ ਕਰੋ ਦੋਸਤੋ, ਲਾਈਵ ਨੂੰ ਦੇਖ ਰਹੇ ਆ 38 ਜਣੇ ਵੀਰ ਜੁੜੇ ਹੋਏ ਆ, ਲਾਈਕ ਤੁਹਾਡੇ ਨਾਲ ਹੌਸਲਾ ਬਹੁਤ ਪੰਜ ਆ। ਰਵਿੰਦਰ ਬਰਾੜ ਦਾ ਕਮੈਂਟ ਆ ਗਿਆ, ਸਹੀ ਆ ਬਾਈ, ਧੰਨਵਾਦ ਬਾਈ ਰਵਿੰਦਰ ਬਰਾੜ। ਕੇਰਾ ਤੁਸੀਂ ਤੋਰਾ ਚੈੱਕ ਕਰੋ ਇਹਦਾ। ਬਾਕੀ ਦੋਸਤੋ ਜਿਵੇਂ ਆਪਾਂ ਤੁਹਾਨੂੰ ਪਿਛਲੀ ਵੈੜ ਦਿਖਾਈ ਆ, ਉਹ ਵੀ ਨਵਾਂ ਹਾਣ ਆ ਗਈ ਤੇ ਇਹ ਵੀ ਪਹਿਲਾ ਸੂਆ ਨਵਾਂ ਹਾਣ। ਬਾਕੀ ਵਜਨ ਵੁਜਨ ਦੋਸਤੋ ਇਹਦਾ ਵੀ ਚੰਗਾ, ਲਿੱਸੀ ਫਿੱਕੀ ਨਾ ਸਮਝੋ। ਬਾਕੀ ਜਿਹੜੇ ਨਗ ਦੋਸਤੋ ਹੁੰਦੇ ਸੂਏ ਸਵਾਏ, ਇਹਦਾ ਤੁਹਾਡੇ ਸਾਹਮਣੇ ਆ ਜਾਣਗੇ। ਦੋ ਡੰਗ ਚੋਲੋਗੇ ਨਾਲ ਤਾਂ ਦੁੱਧ ਪਤਾ ਲੱਗ ਜਾਂਦਾ ਹੁੰਦਾ ਤੇ ਨਾਲੇ ਥਾਂ ਦਾ ਪਤਾ ਲੱਗ ਜਾਂਦਾ। ਸੂਏ ਸਵਾਏ ਨਗਾਂ ਦਾ ਇਹੀ ਫਾਇਦਾ ਜਾਂਦਾ। ਪ੍ਰਭ ਨੂਰ ਕੌਰ ਸੈੱਡ ਹੈ ਜਾਂ ਸਹੀ ਹੈ ਲਿਖਿਆ, ਧੰਨਵਾਦ। ਬਾਕੀ ਕਮੈਂਟਾਂ 'ਚ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝਾ ਕਰੋ, ਖਾਸ ਕਰਕੇ ਮੈਨੂੰ ਏਰੀਆ ਜ਼ਰੂਰ ਦੱਸਿਆ ਕਰੋ ਵੀ ਕਿਹੜੇ ਵੀਰ ਕਿਹੜੇ ਏਰੀਏ ਚੋਂ, ਜਾਂ ਜ਼ਿਲ੍ਹਾ ਜ਼ਰੂਰ ਸ਼ੇਅਰ ਕਰਦਿਆ ਕਰੋ, ਜਾਂ ਪਿੰਡ ਵੀ ਕਿੱਥੋਂ ਕਿੱਥੋਂ ਦੇਖ ਰਹੇ ਪਤਾ ਲੱਗ ਜਾਂਦਾ। ਤੇ ਦੁਬਈ ਤੋਂ ਦੇਖ ਰਿਹਾ ਪ੍ਰਵਿੰਦਰ ਸਿੰਘ ਜੀ। ਆਪਣਾ ਵੀ ਇਹਦਾ ਮੁੱਲ ਦੱਸਣ ਤੋਂ ਪਹਿਲਾਂ ਇੱਕ ਵਾਰੀ ਮੋਬਾਈਲ ਨੰਬਰ ਫੇਰ ਕਨਫਰਮ ਕਰ ਦਿਓ।
94659 62397।
ਠੀਕ ਆ, ਤੇ ਇਹਦਾ ਮੁੱਲ ਬਾਈ ਕੀ ਰਹੂਗਾ?
33,000 ਇਹਦਾ ਵੀਰੇ।
33,000 ਇਹਦਾ। ਠੀਕ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਮਾਨ ਤਾਨ ਕਰਾਂਗੇ, ਬਾਕੀ ਸਮੀਆਂ ਆਪਣੀਆਂ ਵਹਿੜਾਂ ਕੋਈ ਲਿੱਸੀਆਂ ਫਿੱਕੀਆਂ ਨਹੀਂ, ਨਵੇਂ ਹਾਣਾ ਬਈ ਯਾਰ, ਪਾਲਣ ਦੇ ਕੰਮ ਦੀਆਂ ਵੱਛੀਆਂ।
ਠੀਕ ਆ, ਠੀਕ ਆ। ਲਓ ਦੋਸਤੋ, ਨਵਾਂ ਹਾਣ, ਥਣ ਹਵਾਨਾ ਤੁਹਾਨੂੰ ਆਪਾਂ ਨੇੜੇ ਤੋਂ ਦਿਖਾਉਂਦੇ ਆ। ਨੰਬਰ ਬਾਈ ਨੇ ਬੋਲ ਵੀ ਦਿੱਤਾ ਤੇ ਬਾਕੀ ਜਿਹੜਾ ਨੰਬਰ ਦੋਸਤੋ ਬਾਈ ਦਾ ਟਾਈਟਲ ਦੇ ਵਿੱਚ ਜਿਵੇਂ ਦੱਸਿਆ ਆਪਾਂ ਚੱਲਦਾ ਰਹੂਗਾ। ਲਾਈਵ ਕਰਕੇ ਦਿਖਾਇਆ ਤੇ ਲਾਈਵ ਦੇ ਵਿੱਚ ਨਾਲ ਤਾਂ ਤੁਹਾਨੂੰ ਸਾਫ਼ ਹੀ ਪਤਾ ਲੱਗ ਜੂਗਾ। ਤੇ ਇੱਕ ਗੱਲ ਦਾ ਦੋਸਤੋ ਮੈਂ ਦਿਲੋਂ ਧੰਨਵਾਦ ਕਰੂੰਗਾ ਵੀ ਅੱਜ ਦੇ ਜਿਹੜੇ ਲਾਈਵ ਦੇ ਵਿੱਚ ਆ ਬਾਹਰਲੇ ਬੰਦਿਆਂ ਦਾ ਬੜਾ ਇੰਟਰਸਟ ਆ ਪਸ਼ੂ ਪਾਲਣ ਦੇ ਵਿੱਚ, ਕੈਨੇਡਾ ਅਮਰੀਕਾ ਤੋਂ ਤੇ ਵੀਰ ਦੁਬਈ ਤੋਂ ਵੀ ਜਿਹੜੇ ਜੁੜੇ ਹੋਏ। ਬਾਕੀ ਪਿੰਡਾਂ ਵਾਲੇ ਲੋਕਲ ਵੀਰਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਆਪਣਾ ਏਰੀਆ ਐਡਰੈਸ ਦੱਸਿਆ। ਤੇ ਇੱਕ ਵਾਰੀ ਬਾਈ ਦਾ ਪਿੰਡ ਦੱਸ ਕੇ, ਪਿੰਡ ਜਿਹੜੀ ਆਪਾਂ ਵੀਡੀਓ ਕਵਰ ਕਰੀਏ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਦੋਸਤੋ ਪੈਂਦਾ ਮੋਗਾ। ਮੋਬਾਈਲ ਨੰਬਰ ਦੇ ਨਾਲ ਨਾਲ ਆਪਾਂ ਸਮਾਪਤੀ ਕਰਾਂਗੇ। ਮੋਬਾਈਲ ਨੰਬਰ ਬੋਲ ਦਈਏ ਇੱਕ ਵਾਰੀ ਬਾਈ।
94659 62397 ਵੀਰੇ।
ਠੀਕ ਆ, ਨੰਬਰ ਦੋਸਤੋ ਬਾਈ ਨੇ ਬੋਲਤਾ ਤੇ ਬਹੁਤ ਬਹੁਤ ਧੰਨਵਾਦ ਦੋਸਤੋ। ਅੱਜ ਦੇ ਲਾਈਵ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ। ਧੰਨਵਾਦ।